ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਪਿਆਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਆਪ ਜੀ ਗੁਰਦਰਬਾਰ ਦੇ ਅੰਦਰ ਜੁੜ ਕੇ ਅੰਮ੍ਰਿਤਮਈ ਪਾਵਨ ਗੁਰਬਾਣੀ ਦਾ ਕੀਰਤਨ ਸਰਵਣ ਕਰ ਰਹੇ ਸੀ। ਆਓ ਚੱਲ ਰਹੀ ਅੰਮ੍ਰਿਤਮਈ ਪਾਵਨ ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਵਿਚਾਰ ਅਧੀਨ ਸ਼ਬਦ ਭਗਤ ਕਬੀਰ ਸਾਹਿਬਾਨ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਆਸਾ ਰਾਗ ਦੇ ਵਿੱਚ ਭਗਤ ਬਾਣੀ ਦਾ ਇਹ ਤੀਜਾ ਸ਼ਬਦ ਹੈ। ਆਓ ਫਤਿਹ ਦੀ ਸਾਂਝ ਕਰਦੇ ਹਾਂ, ਵਿਚਾਰ ਦੀ ਆਰੰਭਤਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦਾ ਰਹਾਉ ਵਾਲਾ ਪਦਾ ਹੈ, ਮੋਈ ਮੇਰੀ ਮਾਈ ਹਉ ਖਰਾ ਸੁਖਾਲਾ, ਪਹਿਰੋ ਨਹੀਂ ਦਗਲੀ ਲੱਗੈ ਨਾ ਪਾਲਾ। ਭਗਤ ਕਬੀਰ ਸਾਹਿਬ ਨੇ ਬਖਸ਼ਿਸ਼ ਕੀਤੀ, ਮੇਰੇ ਜੀਵਨ ਦੇ ਵਿੱਚ ਇੱਕ ਤਬਦੀਲੀ ਆਈ, ਮੇਰੇ ਅੰਦਰ ਇੱਕ ਪਰਿਵਰਤਨ ਆਇਆ, ਜਿਸ ਪਰਿਵਰਤਨ ਨੇ ਮੇਰੇ ਜੀਵਨ ਦੇ ਵਿੱਚੋਂ ਬਹੁਤ ਕੁਝ ਬਾਹਰ ਕੱਢ ਦਿੱਤਾ ਤੇ ਬੜਾ ਕੁਝ ਨਵਾਂ ਆ ਗਿਆ। ਅਸਲ ਦੇ ਵਿੱਚ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਦੇ ਹਾਂ, ਬੰਦਗੀ ਕਰਦੇ ਹਾਂ, ਇਬਾਦਤ ਕਰਦੇ ਹਾਂ, ਤੇ ਸਾਡੇ ਜੀਵਨ ਦੇ ਵਿੱਚ ਇਹ ਪਰਿਵਰਤਨ ਆਉਂਦਾ ਹੀ ਹੈ ਵੀ ਬਹੁਤ ਕੁਝ ਜੋ ਅਸੀਂ ਖੱਟਿਆ ਜਾਂ ਜੋ ਅਸੀਂ ਕਮਾਇਆ ਹੈ ਉਹ ਸਾਨੂੰ ਛੱਡਣਾ ਪੈਂਦਾ ਹੈ, ਜੋ ਸਾਡੇ ਕੋਲ ਨਹੀਂ ਹੈ ਉਹ ਸਾਨੂੰ ਕਮਾਉਣਾ ਪੈਂਦਾ ਹੈ। ਹੁਣ ਭਗਤ ਕਬੀਰ ਸਾਹਿਬ ਨੇ ਜੋ ਕੁਝ ਕਮਾਇਆ ਸੀ, ਜੋ ਕੁਝ ਇਕੱਠਾ ਕੀਤਾ, ਭਾਵੇਂ ਕਿ ਇਹ ਉਹਨਾਂ ਦੇ ਆਪਣੇ ਜੀਵਨ ਦੀ ਗੱਲ ਨਹੀਂ ਹੈ, ਪਰ ਉਹਨਾਂ ਨੇ ਆਪਣੇ ਜੀਵਨ ਦੇ ਉੱਤੇ ਗੱਲ ਢੁਕਾ ਕੇ ਸਾਨੂੰ ਇੱਕ ਉਪਦੇਸ਼ ਬਖਸ਼ਿਸ਼ ਕੀਤਾ ਹੈ। ਭਗਤ ਕਬੀਰ ਸਾਹਿਬ ਆਪਣੇ ਆਪ ਦੇ ਵਿੱਚ ਜੁੜੀ ਹੋਈ ਇੱਕ ਬੜੀ ਉੱਚੀ ਸ਼ਖਸੀਅਤ ਨੇ। ਭਗਤ ਕਬੀਰ ਸਾਹਿਬ ਕਹਿੰਦੇ, ਮੋਈ ਮੇਰੀ ਮਾਈ ਹਉ ਖਰਾ ਸੁਖਾਲਾ। ਇਸ ਪੰਕਤੀ ਦੇ ਸ਼ਬਦੀ ਅਰਥ ਕਰੀਏ ਤੇ ਸ਼ਬਦੀ ਅਰਥ ਇਹਦੇ ਕੁਝ ਹੋਰ ਨਿਕਲਦੇ ਨੇ। ਸ਼ਬਦੀ ਅਰਥ ਇਹਦੇ ਨਿਕਲਦੇ ਨੇ ਵੀ ਮੇਰੀ ਮਾਂ ਮਰ ਗਈ ਤੇ ਮੈਂ ਬੜਾ ਸੌਖਾ ਹੋ ਗਿਆ, ਮੈਂ ਬੜਾ ਖੁਸ਼ ਹਾਂ। ਹੁਣ ਇਹ ਤੇ ਦੁਨੀਆ ਦੇ ਵਿੱਚ ਕੋਈ ਵੀ ਇਨਸਾਨ ਇੱਦਾਂ ਦਾ ਨਹੀਂ ਹੋਏਗਾ ਜਿਹੜਾ ਦਾਅਵਾ ਕਰੇਗਾ, ਪਰ ਇਹ ਸੱਚਾਈ ਹੈ। ਭਗਤ ਕਬੀਰ ਸਾਹਿਬ ਨੇ ਇੱਥੇ ਬਖਸ਼ਿਸ਼ ਕੀਤੀ, ਮੇਰੀ ਮੱਤ ਦੇ ਉੱਪਰ ਜਿਹੜਾ ਮਾਇਆ ਦਾ ਪ੍ਰਭਾਵ ਸੀ, ਜਿਹੜੀ ਮੇਰੀ ਮੱਤ ਦੇ ਉੱਪਰ ਮਾਇਆ ਦਾ ਪਰਦਾ ਪੜ ਚੁੱਕਿਆ ਸੀ, ਜੋ ਮੇਰੇ ਜੀਵਨ ਦੇ ਉੱਪਰ ਮਾਇਆ ਹਾਵੀ ਹੋ ਚੁੱਕੀ ਸੀ, ਉਹ ਮਰ ਗਈ, ਉਹ ਖਤਮ ਹੋ ਗਈ।
ਜਦੋਂ ਮੈਂ ਚੰਗਿਆਈ ਵਾਲੇ ਪਾਸੇ ਤੁਰਿਆ, ਭਗਤੀ ਵਾਲੇ ਪਾਸੇ ਤੁਰਿਆ, ਇਬਾਦਤ ਵਾਲੇ ਪਾਸੇ ਤੁਰਿਆ, ਤੇ ਇਬਾਦਤ ਵਾਲੇ ਪਾਸੇ ਤੁਰਿਆ, ਰੱਬ ਵਾਲੇ ਪਾਸੇ ਤੁਰਿਆ, ਸਭ ਤੋਂ ਪਹਿਲਾਂ ਕੀ ਹੈ ਵੀ ਮਾਇਆ ਦੀ ਜਿਹੜੀ ਪਾਹ ਹੈ ਉਹ ਜੀਵਨ ਦੇ ਵਿੱਚੋਂ ਉਤਰ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਭਗਤ ਕਬੀਰ ਸਾਹਿਬ ਕਹਿੰਦੇ ਮੇਰੇ ਜੀਵਨ ਦੇ ਵਿੱਚ ਵੀ ਇਹ ਵਾਪਰਿਆ। ਕਿਹੜੀ ਮੱਤ? ਜਿਹੜੀ ਮਾਇਆ ਦੇ ਜਿਹਨੂੰ ਜਿਸ ਦਾ ਇੱਥੇ ਜ਼ਿਕਰ ਕੀਤਾ ਨਾ, ਮੂਈ ਮੇਰੀ ਮਾਈ ਹਉ ਖਰਾ ਸੁਖਾਲਾ, ਉਹ ਕਿਹੜੀ ਮਾਂ ਜਿਹਨੂੰ ਗੁਰਬਾਣੀ ਨੇ ਇਦਾਂ ਵੀ ਬਿਆਨ ਕੀਤਾ, ਮੇਰੀ ਮਤ ਬਉਰੀ ਮੈਂ RAM ਵਿਸਾਰਿਓ ਕਿਨ ਵਿਦ ਰੈਣ ਰਹੋ ਰੇ। ਉਹ ਭਗਤ ਕਬੀਰ ਸਾਹਿਬ ਕਹਿੰਦੇ ਮੇਰੀ ਜਿਹੜੀ ਮੱਤ ਹੈ ਨਾ ਉਹ ਪਾਗਲ ਹੈ, ਇਹਨੂੰ ਸਮਝ ਨਹੀਂ ਹੈ। ਤੇ ਇਹਨੇ ਕੀ ਕੀਤਾ, ਇਹਨੇ ਰੱਬ ਨੂੰ ਵਿਸਾਰ ਦਿੱਤਾ ਤੇ ਵਿਕਾਰਾਂ ਨੂੰ ਰੱਖ ਲਿਆ। ਤੇ ਹੁਣ ਕੀ ਹੋਇਆ, ਜਿਹੜੀ ਰੱਬ ਨੂੰ ਵਿਸਾਰਨ ਵਾਲੀ ਮੱਤ ਸੀ, ਜਿਹੜੀ ਮਾਇਆ ਦੇ ਪ੍ਰਭਾਵ ਹੇਠ ਚੱਲਣ ਵਾਲੀ ਮੱਤ ਸੀ, ਜਿਹੜੀ ਸਤਗੁਣਾਂ ਨੂੰ ਛੱਡ ਕੇ ਬੁਰਿਆਈ ਨੂੰ ਮੇਰੇ ਜੀਵਨ ਦੇ ਅੰਦਰ ਲੈ ਕੇ ਆ ਰਹੀ ਸੀ, ਉਹ ਮਰ ਗਈ, ਉਹ ਖਤਮ ਹੋ ਗਈ। ਭਗਤ ਕਬੀਰ ਸਾਹਿਬ ਕਹਿੰਦੇ ਜਦੋਂ ਦੀ ਇਹ ਖਤਮ ਹੋਈ ਹੈ ਨਾ, ਮੈਨੂੰ ਚੈਨ ਆ ਗਿਆ, ਮੈਨੂੰ ਸੁੱਖ ਆ ਗਿਆ। ਮੋਈ ਮੇਰੀ ਮਾਈ ਹਉ ਖਰਾ ਸੁਖਾਲਾ। ਹੁਣ ਕੀ ਪਰਿਵਰਤਨ ਆਇਆ? ਅਗਲੀ ਪੰਕਤੀ ਦੇ ਵਿੱਚ ਬਖਸ਼ਿਸ਼ ਕੀਤੀ, ਪਹਿਰੋਂ ਨਹੀਂ ਦਗਲੀ ਲੱਗੈ ਨਾ ਪਾਲਾ। ਦਗਲੀ ਦਾ ਅਰਥ ਹੈ ਬਾਰ-ਬਾਰ ਮੈਂ ਇਸ ਸਰੀਰ ਦੇ ਮੋਹ ਦੇ ਵਿੱਚ ਜਾਂ ਬਾਰ-ਬਾਰ ਜੋ ਜਨਮ ਮਰਨ ਦਾ ਗੇੜ ਹੈ ਉਹ ਮੈਂ ਉਹਦੇ ਵਿੱਚ ਨਹੀਂ ਪੈਂਦਾ। ਪਹਿਲਾਂ ਜਿਹੜੀ ਮੇਰੀ ਮੱਤ ਸੀ ਉਹਦੇ ਕਰਕੇ ਮੈਨੂੰ ਜਨਮ ਮਰਨ ਦੇ ਗੇੜ ਦੇ ਵਿੱਚ ਫਸਿਆ ਰਹਿਣਾ ਸੀ। ਮੇਰੀ ਮੱਤ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਮਾਇਆ ਦਾ ਪ੍ਰਭਾਵ ਮੇਰੇ ਤੋਂ ਮਾੜੇ ਕੰਮ ਕਰਾਉਂਦਾ ਰਹਿੰਦਾ ਸੀ। ਉਹ ਮਾੜੇ ਕੰਮ ਕਰਕੇ ਮੈਂ ਨਿਤ ਜਨਮ ਮਰਨ ਦੇ ਗੇੜ ਦੇ ਵਿੱਚ ਪਿਆ ਰਹਿੰਦਾ ਸੀ। ਪਹਿਰੋਂ ਨਹੀਂ ਦਗਲੀ, ਅੱਗੇ ਲਫ਼ਜ਼ ਬਖਸ਼ਿਸ਼ ਕੀਤਾ, ਲੱਗੈ ਨਾ ਪਾਲਾ। ਹੁਣ ਜਿਹੜਾ ਮੋਹ ਹੈ ਉਹ ਮੇਰੇ ਉੱਤੇ ਹਾਵੀ ਨਹੀਂ ਹੋ ਰਿਹਾ। ਪਹਿਲਾਂ ਮੋਹ ਮੇਰੇ ਉੱਤੇ ਹਾਵੀ ਸੀ, ਜਿਸ ਮੋਹ ਦੇ ਬਾਬਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੇ ਜ਼ਿਕਰ ਕੀਤਾ ਵੀ ਇਹ ਜਿਹੜਾ ਮੋਹ ਹੈ ਇਹ ਤੈਨੂੰ ਭਗਤੀ ਦੇ ਕੋਲ ਨਹੀਂ ਆਣ ਦਿੰਦਾ, ਕਿਸੇ ਵੀ ਚੀਜ਼ ਦਾ ਹੋਵੇ, ਇਹਦੇ ਵਿੱਚੋਂ ਨਿਕਲਣਾ ਬੜਾ ਜ਼ਰੂਰੀ ਹੈ। ਸਾਡੀ ਮੱਤ ਦੇ ਵਿੱਚ, ਸਾਡੀ ਸੁਰਤ ਦੇ ਵਿੱਚ ਮੋਹ ਦੀ ਪਕੜ ਇੰਨੀ ਵੱਧ ਹੋ ਚੁੱਕੀ ਹੈ ਵੀ ਅਸੀਂ ਧਰਮ ਵਾਲੇ ਪਾਸੇ ਚਾਹ ਕੇ ਵੀ ਨਹੀਂ ਆ ਪਾ ਰਹੇ। ਜਿਹਨੂੰ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿੰਦੇ, ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ ਤਹਿ ਡੂਬੀਅਲੇ। ਮੈਨੂੰ ਤਰਸ ਆ ਰਿਹਾ ਤੇਰੇ ਉੱਪਰ ਕਿ ਤੂੰ ਨਿਤ ਡੁੱਬਦਾ ਜਾ ਰਿਹਾ ਤੇ ਤੂੰ ਉਹਦੇ ਵਿੱਚੋਂ ਨਿਕਲ ਨਹੀਂ ਪਾ ਰਿਹਾ।
ਮੈਂ ਬੜੀ ਵਾਰ ਇਹ ਬੇਨਤੀ ਕਰਦਾ ਹੁੰਦਾ ਵੀ ਗੁਰਦੁਆਰੇ ਆਉਣ ਨੂੰ ਕਿਹਦਾ ਮਨ ਨਹੀਂ ਕਰਦਾ? ਸਾਰਿਆਂ ਦਾ ਕਰਦਾ ਹੈ। ਕਿਹੜਾ ਇਨਸਾਨ ਜਿਹੜਾ ਇਹ ਕਹਿੰਦਾ ਵੀ ਮੈਂ ਬਾਣੀ ਨਹੀਂ ਪੜ੍ਹਨੀ? ਚਾਹੁੰਦਾ ਤੇ ਹਰ ਕੋਈ ਹੈ, ਪਰ ਉਹ ਇਸ ਜੰਜਾਲ ਦੇ ਵਿੱਚ ਇਸ ਤਰੀਕੇ ਦੇ ਨਾਲ ਫਸ ਚੁੱਕੇ ਨੇ ਵੀ ਉਹਦੇ ਵਿੱਚ ਉਹਨਾਂ ਨੂੰ ਨਿਕਲਣ ਨੂੰ ਸਮਾਂ ਨਹੀਂ ਬਣ ਰਿਹਾ। ਉਹ ਬੜੀ ਵਾਰ ਉਹ ਥੋੜ੍ਹਾ ਬਹੁਤ ਜੇ ਨਿਕਲਣ ਦੀ ਕੋਸ਼ਿਸ਼ ਵੀ ਕਰਦੇ ਨੇ ਤੇ ਉਹ ਬਹੁਤ ਫਸ ਜਾਂਦੇ ਨੇ। ਉਹ ਤੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਹੈ ਵੀ ਮਹਾਰਾਜ ਸਾਡੇ ਉੱਤੇ ਬਖਸ਼ਿਸ਼ ਕਰਨ, ਤਰਸ ਕਰਨ, ਸਾਡੀ ਬਾਂਹ ਫੜ ਕੇ ਸਾਨੂੰ ਇਸ ਮੋਹ ਦੇ ਜੰਜਾਲ ਦੇ ਵਿੱਚੋਂ ਬਾਹਰ ਕੱਢ ਲੈਣ ਤੇ ਕੱਢ ਲੈਣ, ਨਹੀਂ ਤੇ ਇਹ ਤਰਸ ਹੈ। ਇਹ ਜ਼ਰੂਰ ਕੋਸ਼ਿਸ਼ ਕਰਿਆ ਕਰੋ। ਮੈਂ ਬੇਨਤੀ ਤੁਹਾਡੇ ਚਰਨਾਂ 'ਚ ਕਰਦਾ ਵੀ ਜੇ ਅਸੀਂ ਸਤਿਗੁਰੂ ਨੇ ਸਾਡੇ ਉੱਪਰ ਇਹ ਤਰਸ ਕੀਤਾ ਨਾ, ਅਸੀਂ ਸੰਗਤ ਕਰ ਰਹੇ ਹਾਂ, ਤੇ ਜਿੱਥੇ ਅਸੀਂ ਆਪਣੀਆਂ ਅਰਦਾਸਾਂ ਕਰਨੀਆਂ ਨੇ, ਆਪਣੀਆਂ ਜਾਚਨੀਆਂ ਕਰਨੀਆਂ ਨੇ, ਇੰਨਾ ਜ਼ਰੂਰ ਕਰਿਆ ਕਰੋ ਵੀ ਸਤਿਗੁਰੂ ਦੇ ਚਰਨਾਂ 'ਚ ਸ਼ੁਕਰ ਕਰਿਆ ਕਰੋ, ਮਹਾਰਾਜ ਇੰਨੀ ਵੱਡੀ ਤਾਦਾਦ ਹੈ, ਇੰਨੀ ਵੱਡੀ ਤਾਦਾਦ ਦੇ ਵਿੱਚ ਤੂੰ ਸਾਡੇ ਉੱਤੇ ਇੱਕ ਬਖਸ਼ਿਸ਼ ਕੀਤੀ, ਰਹਿਮਤ ਕੀਤੀ, ਤੂੰ ਸਾਨੂੰ ਇਹ ਸਬਬ ਬਖਸ਼ਿਸ਼ ਕੀਤਾ, ਅਸੀਂ ਤੇਰੀ ਸੰਗਤ ਦੇ ਵਿੱਚ ਜੁੜ ਰਹੇ ਹਾਂ। ਇਹ ਮਹਾਰਾਜ ਦਾ ਇੱਕ ਸਾਡੇ ਉੱਤੇ ਬੜਾ ਵੱਡਾ ਪਰਉਪਕਾਰ ਹੈ ਜਿੰਨੇ ਅਸੀਂ ਜੁੜ ਪਾਉਂਦੇ ਹਾਂ। ਨਹੀਂ ਤੇ ਕਿੰਨੇ ਬੰਦੇ ਨੇ ਰੋਜ਼ ਇਹ ਸੁਪਨਾ ਲੈ ਕੇ ਸੌਂ ਜਾਂਦੇ ਨੇ ਵੀ ਸਵੇਰੇ ਗੁਰਦੁਆਰੇ ਜਾਵਾਂਗੇ, ਤੇ ਅੱਜ ਦੀ ਗੱਲ ਨਹੀਂ, ਕਿੰਨੇ ਸਾਲ ਹੋ ਗਏ ਉਹਨਾਂ ਦਾ ਉਹ ਸੁਪਨਾ ਸੁਪਨਾ ਹੀ ਰਹਿ ਗਿਆ, ਉਹਨਾਂ ਦੀ ਉਹ ਵਿਚਾਰ ਵਿਚਾਰ ਹੀ ਰਹਿ ਗਈ, ਕਦੇ ਉਹ ਪ੍ਰੈਕਟੀਕਲ ਤੌਰ ਤੇ ਆ ਨਹੀਂ ਪਾਏ। ਮੈਂ ਪਹਿਲਾਂ ਬੇਨਤੀ ਕੀਤੀ, ਇਹ ਨਹੀਂ ਉਹਨਾਂ ਦਾ ਮਨ ਨਹੀਂ ਕਰਦਾ, ਉਹ ਇੱਕ ਜੰਜਾਲ ਦੇ ਵਿੱਚ ਫਸ ਚੁੱਕੇ ਨੇ ਜਿਹਦੇ ਵਿੱਚੋਂ ਸਤਿਗੁਰੂ ਤਰਸ ਕਰਕੇ ਕੱਢ ਲਏ ਤੇ ਕੱਢ ਲਏ, ਨਹੀਂ ਤੇ ਨਹੀਂ ਨਿਕਲਿਆ ਜਾਂਦਾ। ਖੈਰ, ਸਾਹਿਬ ਨੇ ਬਖਸ਼ਿਸ਼ ਕੀਤੀ, ਮੈਂ ਉਸ ਮੋਹ ਦੇ ਜੰਜਾਲ ਦੇ ਵਿੱਚੋਂ ਬਾਹਰ ਨਿਕਲ ਗਿਆ, ਮੇਰੇ ਉੱਪਰ ਹੁਣ ਮੋਹ ਦਾ ਅਸਰ ਨਹੀਂ ਹੋ ਰਿਹਾ। ਹੁਣ ਇਹ ਸੀ ਰਹਾਉ ਵਾਲਾ ਪਦਾ। ਮੈਂ ਇੱਕ ਵਾਰ ਫਿਰ ਇਹਦੇ ਅੱਖਰੀ ਅਰਥ ਕਰ ਦਿੰਨਾ, ਕਿਉਂਕਿ ਆਪਾਂ ਬਹੁਤੀ ਲੰਮੀ ਵਿਚਾਰ ਵਾਲੇ ਪਾਸੇ ਨਹੀਂ ਜਾਣਾ, ਸਿਰਫ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਮੋਈ ਮੇਰੀ ਮਾਈ ਹਉ ਖਰਾ ਸੁਖਾਲਾ, ਮੇਰੇ ਉੱਪਰ ਜਿਹੜਾ ਮਾਇਆ ਦਾ ਪ੍ਰਭਾਵ ਸੀ ਉਹ ਖਤਮ ਹੋ ਗਿਆ। ਤੇ ਜਦੋਂ ਦਾ ਮਾਇਆ ਦਾ ਪ੍ਰਭਾਵ ਖਤਮ ਹੋਇਆ, ਉਦੋਂ ਦਾ ਮੇਰਾ ਜੀਵਨ ਸੌਖਾ ਜਿਹਾ ਹੋ ਗਿਆ, ਆਜ਼ਾਦ ਜਿਹਾ ਹੋ ਗਿਆ। ਪਹਿਰੋ ਨਹੀਂ ਦਗਲੀ ਲੱਗੈ ਨਾ ਪਾਲਾ। ਹੁਣ ਜਿਹੜਾ ਜਨਮ ਮਰਨ ਦਾ ਸੀ ਉਹ ਖਤਮ ਹੋ ਗਿਆ, ਤੇ ਹੁਣ ਮੋਹ ਮੇਰੇ ਉੱਤੇ ਹਾਵੀ ਨਹੀਂ ਹੁੰਦਾ। ਇਹ ਸੀ ਰਹਾਉ ਵਾਲਾ ਪਦਾ। ਹੁਣ ਪਹਿਲੇ ਪਦੇ ਵਾਲੇ ਪਾਸੇ ਤੁਰੀਏ। ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਮੇਰੇ ਬਾਪ ਨੇ, ਮੇਰੇ ਪਿਤਾ ਨੇ ਮੇਰੇ ਉੱਪਰ ਇੱਕ ਤਰਸ ਕੀਤਾ ਤੇ ਮੈਨੂੰ ਸਹਾਰਾ ਦਿੱਤਾ।
ਕੀ ਸਹਾਰਾ ਦਿੱਤਾ? ਮੇਰੇ ਉੱਤੇ ਰਹਿਮਤ ਕਰਦਿਆਂ ਹੋਇਆਂ ਮੈਨੂੰ ਨਾਮ ਜਪਣ ਲਈ ਤਾਕਤ ਦਿੱਤੀ ਤੇ ਉਹ ਅੰਮ੍ਰਿਤ ਰੂਪੀ ਨਾਮ ਦਿੱਤਾ ਕਿ ਮੈਂ ਉਹ ਨਾਮ ਜਪ ਸਕਾਂ। ਜਿਹੜੀ ਗੱਲ ਮੈਂ ਪਹਿਲਾਂ ਕੀਤੀ ਹੈ ਨਾ, ਉਹ ਪਹਿਲੇ ਪਦੇ ਨਾਲ ਬਿਲਕੁਲ ਅੱਗੇ ਜਾ ਕੇ ਮਿਲ ਰਹੀ ਹੈ ਵੀ ਹੁਣ ਸਾਡਾ ਬਾਪ ਕੌਣ ਹੈ? ਸਰੀਰਕ ਤੌਰ ਤੇ ਸਾਡੇ ਇੱਕ ਮਾਤਾ ਪਿਤਾ ਨੇ, ਪਰ ਸਾਡੇ ਸਾਰਿਆਂ ਦੇ ਉੱਪਰ ਇੱਕ ਰਾਜ ਕਰਨ ਵਾਲਾ ਹੈ ਰੱਬ। ਉਹ ਰੱਬ ਦੀ ਗੱਲ ਕੀਤੀ, ਸਾਡੇ ਉੱਤੇ ਸਾਡੇ ਪਿਤਾ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਬਖਸ਼ਿਸ਼ ਕੀਤੀ, ਇੱਕ ਰਹਿਮਤ ਕੀਤੀ। ਉਹ ਰਹਿਮਤ ਕੀ ਕੀਤੀ? ਬਾਪ ਦਿਲਾਸਾ ਮੇਰੋ ਕੀਨਾ, ਮੇਰੇ ਅੰਦਰ ਟਿਕੇ ਹੋਏ ਪਰਮਾਤਮਾ ਨੇ ਮੈਨੂੰ ਇੱਕ ਸਹਾਰਾ ਦਿੱਤਾ, ਮੈਨੂੰ ਇੱਕ ਬਖਸ਼ਿਸ਼ ਕੀਤੀ, ਨਾਮ ਦੀ ਦਾਤ ਦੇ ਕੇ ਤੇ ਉਹਨੂੰ ਜਪਣ ਦੇ ਵਾਸਤੇ ਬਲ ਦਿੱਤਾ। ਤੇ ਕੀ ਹੋਇਆ? ਜਦੋਂ ਇਹ ਸਹਾਰਾ ਮਿਲਿਆ ਤੇ ਮੈਂ ਨਾਮ ਜਪ ਸਕਿਆ। ਨਾਮ ਜਪਣ ਦੇ ਕਰਕੇ ਮੇਰੇ ਜੀਵਨ ਦੇ ਅੰਦਰ ਕੀ ਬਦਲਾਵ ਆਇਆ? ਸੇਜ ਸੁਖਾਲੀ। ਮੇਰੀ ਜਿਹੜੀ ਹਿਰਦੇ ਦੀ ਸੇਜ ਸੀ ਨਾ, ਉਹ ਸੁਖਾਲੀ ਹੋ ਗਈ। ਹਿਰਦੇ ਦੀ ਸੇਜ ਦਾ ਭਾਵ, ਜਿਸ ਹਿਰਦੇ ਦੇ ਵਿੱਚ ਬੁਰਿਆਈ, ਈਰਖਾ, ਨਫ਼ਰਤ ਸਾਰਾ ਕੁਝ ਭਰਿਆ ਹੋਇਆ ਸੀ ਨਾ, ਉਹ ਗੁਰੂ ਨੇ ਬਖਸ਼ਿਸ਼ ਕਰਕੇ ਸਭ ਕੁਝ ਬਾਹਰ ਕੱਢ ਦਿੱਤਾ। ਮੇਰਾ ਹਿਰਦਾ ਹੁਣ ਸੌਖਾ ਹੋ ਗਿਆ। ਕਦੋਂ ਦਾ? ਮੁਖ ਅੰਮ੍ਰਿਤ ਦੀਨਾ, ਜਦੋਂ ਦਾ ਮੇਰੇ ਮੁਖ ਦੇ ਵਿੱਚ ਇਹ ਤਾਕਤ, ਇਹ ਸਤਾ ਬਖਸ਼ਿਸ਼ ਕੀਤੀ, ਮੈਂ ਨਾਮ ਨੂੰ ਜਪ ਸਕਾਂ, ਮੈਂ ਬੰਦਗੀ ਕਰ ਸਕਾਂ, ਇਬਾਦਤ ਕਰ ਸਕਾਂ। ਉਹਦੇ ਨਾਲ ਕੀ ਹੋਇਆ ਵੀ ਮੇਰਾ ਜੀਵਨ ਸੌਖਾ ਹੋ ਗਿਆ, ਮੇਰਾ ਹਿਰਦਾ ਪਵਿੱਤਰ ਹੋ ਗਿਆ, ਉੱਤਮ ਹੋ ਗਿਆ ਨਾਮ ਜਪਣ ਕਰਕੇ। ਇਹ ਸੀਆਂ ਪਹਿਲੀਆਂ ਦੋ ਪੰਕਤੀਆਂ। ਅਗਲੀ ਪੰਕਤੀ ਹੈ, ਤਿਸ ਬਾਪ ਕੋ ਕਿਉ ਮਨਹੁ ਵਿਸਾਰੀ। ਇਹ ਸੌਖੇ ਜਿਹੇ ਅਰਥ ਨੇ। ਉਸ ਰੱਬ ਨੂੰ ਜਿਨੇ ਇਹ ਤਾਕਤ ਦਿੱਤੀ, ਜਿਨੇ ਇਹ ਸਤਾ ਦਿੱਤੀ, ਜਿਨੇ ਇਹ ਬਲ ਦਿੱਤਾ, ਮੈਂ ਉਸ ਰੱਬ ਨੂੰ ਮਨ ਦੇ ਵਿੱਚੋਂ ਕਿਉਂ ਵਿਸਾਰਾਂ? ਉਸ ਰੱਬ ਨੂੰ ਜਿਹੜਾ ਇੰਨਾ ਕੁਝ ਕਰਨ ਵਾਲਾ ਹੈ, ਜਿਹੜਾ ਮੇਰੇ ਜੀਵਨ ਨੂੰ ਬੁਰਿਆਈ ਦੇ ਵਿੱਚੋਂ ਕੱਢ ਕੇ, ਨਫ਼ਰਤ ਦੀ ਦੁਨੀਆ ਦੇ ਵਿੱਚੋਂ ਕੱਢ ਕੇ ਮੇਰੇ ਜੀਵਨ ਨੂੰ ਬੜਾ ਸੌਖਾ ਤੇ ਸੁਹੇਲਾ ਬਣਾਉਣ ਵਾਲਾ ਹੈ, ਮੈਂ ਉਸ ਰੱਬ ਨੂੰ ਆਪਣੇ ਮਨ ਦੇ ਵਿੱਚੋਂ ਕਦੇ ਵੀ ਨਾ ਵਿਸਾਰਾਂ। ਤਿਸ ਬਾਪ ਕੋ ਕਿਉ ਮਨੋ ਵਿਸਾਰੀ, ਅੱਗੇ ਗਿਆ ਨਾ ਬਾਜੀ ਹਾਰੀ। ਜੇ ਉਸ ਰੱਬ ਨੂੰ ਮੈਂ ਆਪਣੇ ਮਨ ਦੇ ਵਿੱਚੋਂ ਨਾ ਵਿਸਾਰਿਆ, ਇਹ ਪੱਕਾ ਹੈ ਪਰਮਾਤਮਾ ਦੇ ਦਰ ਤੇ ਜਦੋਂ ਮੈਂ ਜਾਵਾਂਗਾ, ਸੁਰਖਰੂ ਜਾਵਾਂਗਾ, ਮੈਂ ਜੀਵਨ ਦੀ ਬਾਜੀ ਹਾਰ ਕੇ ਨਹੀਂ ਜਾਵਾਂਗਾ, ਕਿਉਂਕਿ ਮੇਰੇ ਜੀਵਨ ਦਾ ਮਕਸਦ ਹੈ ਰੱਬ ਨੂੰ ਮਿਲਣਾ, ਪਰਮਾਤਮਾ ਨੂੰ ਮਿਲਣਾ। ਤੇ ਜਦੋਂ ਮੈਂ ਆਪਣੇ ਜੀਵਨ ਦੇ ਵਿੱਚ ਉਸ ਰੱਬ ਨੂੰ ਕਦੇ ਵਿਸਾਰਿਆ ਹੀ ਨਹੀਂ, ਉਸ ਰੱਬ ਨੂੰ ਮੈਂ ਭੁਲਾਇਆ ਹੀ ਨਹੀਂ, ਤੇ ਸੁਭਾਵਕ ਹੈ ਮੈਂ ਆਪਣੇ ਜੀਵਨ ਦੀ ਬਾਜੀ ਨਹੀਂ ਹਾਰਾਂਗਾ। ਜੀਵਨ ਦੀ ਬਾਜੀ ਬੰਦਾ ਕਦੋਂ ਹਾਰਦਾ ਹੈ? ਸਤਿਗੁਰੂ ਦੀ ਬਾਣੀ ਨੇ ਫੈਸਲਾ ਸਾਡੇ ਸਾਹਮਣੇ ਰੱਖਿਆ, ਬਾਜੀ ਇਨਸਾਨ ਉਹ ਹਾਰਦਾ ਜਿਹਨੂੰ ਆਪਣਾ ਜੋ ਮਕਸਦ ਹੈ ਉਹ ਭੁੱਲ ਜਾਏ।
ਮਕਸਦ ਭੁੱਲ ਗਿਆ, ਇਹਦਾ ਮਤਲਬ ਜੋ ਕੁਝ ਇਕੱਠਾ ਕਰਨਾ ਸੀ ਉਹ ਵੀ ਭੁੱਲ ਗਿਆ। ਇਹਨੂੰ ਪਾਤਸ਼ਾਹ ਜੀ ਨੇ ਕਿਹਾ ਸੀ ਵੀ ਆਪਣੇ ਮਕਸਦ ਨੂੰ ਚੇਤਾ ਰੱਖਦਿਆਂ ਹੋਇਆਂ, ਰੱਬ ਨੂੰ ਚੇਤਾ ਰੱਖਦਿਆਂ ਹੋਇਆਂ ਆਪਣੇ ਜੀਵਨ ਨੂੰ ਬਤੀਤ ਕਰ, ਸੌਖਾ ਤੇ ਸੁਹੇਲ। ਇੱਕ ਤੇ ਜੀਵਨ ਬੜਾ ਸੌਖਾ ਹੋ ਜਾਏਗਾ। ਜਿਨ੍ਹਾਂ ਦਾ ਹਿਰਦਾ ਪਵਿੱਤਰ ਹੋ ਗਿਆ ਨਾ ਜੀ, ਉਹਨਾਂ ਦਾ ਜੀਵਨ ਬੜਾ ਸੌਖਾ। ਜਿਨ੍ਹਾਂ ਦਾ ਹਿਰਦੇ ਦੇ ਵਿੱਚ ਦ્વੈਸ ਭਾਵਨਾ ਭਰੀ ਹੋਈ ਹੈ, ਉਹਨਾਂ ਦਾ ਜੀਵਨ ਬਹੁਤ ਔਖਾ ਹੈ। ਇੱਕ ਜੀਵਨ ਦੀ ਬਾਜੀ ਹਾਰੀ ਨਹੀਂ ਜਾਂਦੀ, ਜਿਹੜੇ ਰੱਬ ਦੇ ਨਾਲ ਜੁੜੇ ਹੋਏ ਨੇ ਉਹਨਾਂ ਦੀ ਜੀਵਨ ਦੀ ਬਾਜੀ ਜਿੱਤੀ ਜਾਂਦੀ ਹੈ। ਸਤਿਗੁਰੂ ਦੀ ਮੁਬਾਰਕ ਬਾਣੀ ਦਾ ਬਚਨ ਅਸੀਂ ਪੜ੍ਹਦੇ ਹਾਂ, ਤੇਰੇ ਨਾਮ ਰਤੇ ਸੇ ਜਿਣ ਗਏ। ਜਿਹੜੇ ਤੇਰੇ ਨਾਮ ਦੇ ਵਿੱਚ ਰੱਤੇ ਹੋਏ ਸੀ, ਉਹਨਾਂ ਦੀ ਆਖਿਰਕਾਰ ਜਿੱਤ ਹੋਈ, ਉਹਨਾਂ ਦੀ ਫਤਿਹ ਹੋਈ। ਹਾਰ ਗਏ ਸੇ ਠੱਗਣ ਵਾਲੇ ਆ। ਜਿਹੜੇ ਠੱਗੀਆਂ ਕਰਨ ਵਾਲੇ ਸੀ, ਉਹਨਾਂ ਨੂੰ ਆਖਿਰਕਾਰ ਆਪਣੇ ਜੀਵਨ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪਿਆ। ਜਿਹੜੇ ਤੇਰੇ ਨਾਮ ਦੇ ਵਿੱਚ ਜੁੜੇ ਹੋਏ ਸੀ, ਉਹ ਆਪਣੇ ਜੀਵਨ ਦੇ ਵਿੱਚ ਹੁਣ ਜਿੱਤ ਕਾਹਦੀ, ਉਹਨਾਂ ਦੇ ਨਾਮ ਦੇ ਝੰਡੇ ਨਹੀਂ, ਜਿੱਤ ਦਾ ਭਾਵ ਹੈ ਜੋ ਕੰਮ ਉਹ ਕਰਨ ਦੇ ਵਾਸਤੇ ਆਏ ਸੀ ਉਹ ਕੰਮ ਮੁਕੰਮਲ ਕਰਕੇ ਚਲੇ ਗਏ, ਉਹਨਾਂ ਦੀ ਜਿੱਤ ਹੋਈ। ਹੁਣ ਪਹਿਲਾ ਪਦਾ ਇੱਥੋਂ ਤੱਕ ਸਾਡਾ ਹੋ ਗਿਆ, ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ, ਤਿਸ ਬਾਪ ਕੋ ਕਿਉ ਮਨੋ ਵਿਸਾਰੀ, ਆਗੇ ਗਿਆ ਨਾ ਬਾਜੀ ਹਾਰੀ। ਹੁਣ ਅੱਗੇ ਦੂਜਾ ਪਦਾ ਹੈ ਜੀ, ਬਲ ਤਿਸ ਬਾਪੈ ਜਿਨ ਹੋਂ ਜਾਇਆ। ਮੈਂ ਉਸ ਰੱਬ ਤੋਂ ਬਲਿਹਾਰ ਜਾਵਾਂ, ਸਦਕੇ ਜਾਵਾਂ, ਜਿਨ ਹੋਂ ਜਾਇਆ, ਜਿਨਨੇ ਮੈਨੂੰ ਨਵਾਂ ਜੀਵਨ ਦਿੱਤਾ। ਨਵਾਂ ਜੀਵਨ ਦੇਣ ਦਾ ਭਾਵ ਕੀ ਹੈ? ਜਿਹੜਾ ਮੈਂ ਆਤਮਿਕ ਮੌਤ ਮਰ ਰਿਹਾ ਸੀ, ਮਾਇਆ ਦੇ ਵਿੱਚ ਖਚਤ ਸੀ, ਉਸ ਮਾਇਆ ਦੇ ਜੀਵਨ ਦੇ ਵਿੱਚੋਂ ਕੱਢ ਕੇ ਮੈਨੂੰ ਅਸਲ ਜੀਵਨ ਦੀ ਸੋਝੀ ਬਖਸ਼ਿਸ਼ ਕੀਤੀ, ਮੈਨੂੰ ਅਸਲ ਜੀਵਨ ਦਾ ਅਹਿਸਾਸ ਕਰਾਇਆ। ਬਲ ਤਿਸ ਬਾਪੈ ਜਿਨ ਹੋਂ ਜਾਇਆ, ਜਿਨੇ ਮੈਨੂੰ ਇੱਕ ਨਵੇਂ ਜੀਵਨ ਦੇ ਨਵੇਂ ਮਾਰਗ ਤੇ ਪਾਇਆ। ਅੱਗੇ ਬਖਸ਼ਿਸ਼ ਹੈ, ਪੰਚਾਂ ਤੇ ਮੇਰਾ ਸੰਗ ਚੁਕਾਇਆ। ਜਿਹੜੇ ਪੰਜ ਵਿਕਾਰ ਮੇਰੇ ਉੱਤੇ ਹਾਵੀ ਸੀ, ਜਿਹੜੇ ਮੇਰੇ ਜੀਵਨ ਦੇ ਉੱਪਰ ਹਾਵੀ ਸੀ, ਜਿਹੜੇ ਬਾਰ-ਬਾਰ ਮੈਨੂੰ ਲੁੱਟ ਰਹੇ ਸੀ, ਉਹਨਾਂ ਦਾ ਮੇਰੇ ਜੀਵਨ ਦੇ ਵਿੱਚੋਂ ਖਾਤਮਾ ਕਰ ਦਿੱਤਾ। ਪੰਚ ਮਾਰ ਪਾਵਾਂ ਤਲ ਦੀਨੇ। ਹੁਣ ਜਿਹੜੇ ਮੇਰੇ ਉੱਤੇ ਹਾਵੀ ਸੀ, ਗੁਰੂ ਦਾ ਥਾਪੜਾ ਆਇਆ, ਗੁਰੂ ਦੀ ਬਖਸ਼ਿਸ਼ ਆਈ, ਗੁਰੂ ਦੀ ਰਹਿਮਤ ਆਈ, ਤੇ ਜਿਨ੍ਹਾਂ ਤੋਂ ਮੈਨੂੰ ਡਰ ਲੱਗਦਾ ਸੀ ਅੱਜ ਮੈਂ ਉਹਨਾਂ ਨੂੰ ਮਾਰ ਕੇ ਤੇ ਆਪਣੇ ਪਾਵਾਂ ਦੇ ਹੇਠ ਲੈ ਲਿਆ। ਪਾਵਾਂ ਦੇ ਹੇਠ ਦਾ ਭਾਵ ਇਹ ਹੈ, ਪਹਿਲਾਂ ਲੋਭ ਤੇ ਲਾਲਚ ਮੇਰੇ ਉੱਪਰ ਹਾਵੀ ਹੋ ਕੇ ਮੈਨੂੰ ਆਪਣੇ ਮੁਤਾਬਕ ਚਲਾਉਂਦਾ ਸੀ। ਗੁਰੂ ਨੇ ਮੈਨੂੰ ਥਾਪੜਾ ਦਿੱਤਾ ਤੇ ਗੁਰੂ ਦੇ ਥਾਪੜੇ ਦੇ ਸਦਕਾ ਅੱਜ ਮੈਂ ਲੋਭ ਦੇ ਵੱਸ ਨਹੀਂ ਚੱਲਦਾ, ਅੱਜ ਮੈਂ ਮੋਹ ਦੇ ਲਾਲਚ ਦੇ ਵੱਸ ਨਹੀਂ ਚੱਲਦਾ, ਸਗੋਂ ਜਿੱਥੇ ਮੈਨੂੰ ਜ਼ਰੂਰਤ ਹੁੰਦੀ ਉੱਥੇ ਲਾਲਚ ਆਉਂਦਾ ਹੈ। ਮੈਂ ਇਹ ਬੇਨਤੀ ਪਹਿਲਾਂ ਵੀ ਤੁਹਾਡੇ ਸਾਹਮਣੇ ਸਾਂਝੀ ਕੀਤੀ ਹੈ, ਜਿਹਨੂੰ ਬਾਣੀ ਦੇ ਵਿੱਚ ਬਾਰ-ਬਾਰ ਵਿਕਾਰ ਦਾ ਨਾਮ ਦਿੱਤਾ ਹੈ। ਧਾਰਮਿਕ ਦੁਨੀਆ ਦੇ ਅੰਦਰ ਪੰਜ ਵਿਕਾਰ ਦੇ ਨਾਮ ਦਿੱਤੇ ਨੇ, ਜਿਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਆ। ਇਹਨੂੰ ਸਮਝ ਲਈਏ ਪਹਿਲਾਂ, ਇਹ ਵਿਕਾਰ ਕਦੋਂ ਬਣਦੇ ਨੇ? ਇਹ ਪੰਜੇ ਇੱਕ ਇਨਸਾਨ ਦੇ ਸਰੀਰ ਦੇ ਗੁਣ ਆ ਜੀ। ਇਹ ਜਿਹੜੇ ਆ, ਇਹ ਇਨਸਾਨ ਦੇ ਸਰੀਰ ਦੇ ਗੁਣ ਆ, ਇਹ ਇਨਸਾਨ ਦੀ ਸਰੀਰ ਦੀ ਤਾਕਤ ਆ। ਇਹ ਵਿਕਾਰ ਕਦੋਂ ਬਣਦੇ ਨੇ? ਜਦੋਂ ਇਹ ਹੱਦ ਤੋਂ ਵੱਧ ਜਾਂਦੇ ਨੇ। ਕੋਈ ਵੀ ਚੀਜ਼ ਹੈ ਜਿਹੜੀ ਕੰਟਰੋਲ ਤੋਂ ਬਾਹਰ ਹੋ ਗਈ, ਉਹ ਸਾਡੇ ਵਾਸਤੇ ਖਤਰਨਾਕ ਹੈ। ਜੇ ਇਹ ਵੱਸ ਦੇ ਵਿੱਚ ਨੇ, ਜੇ ਇਹ ਕੰਟਰੋਲ ਦੇ ਵਿੱਚ ਨੇ, ਤੇ ਤੁਸੀਂ ਵੇਖੋ ਵੀ ਲਾਲਚ ਜੇ ਜੀਵਨ ਦੇ ਵਿੱਚ, ਮੋਹ ਹੀ ਜੇ ਜੀਵਨ ਦੇ ਵਿੱਚ ਨਾ ਹੋਵੇ ਤੇ ਜੀਵਨ ਕਿੱਦਾਂ ਦਾ ਹੋਏਗਾ? ਕੋਈ ਕਿਸੇ ਨੂੰ ਵੇਖਣ ਦੇ ਵਾਸਤੇ ਤਿਆਰ ਨਹੀਂ ਹੋਏਗਾ। ਮਾਂ ਪੁੱਤ ਦਾ ਇੱਕ ਰਿਸ਼ਤਾ ਹੈ, ਬੰਦਾ ਸਵੇਰ ਤੋਂ ਸ਼ਾਮ ਤੱਕ ਥੱਕ ਕੇ ਟੁੱਟ ਕੇ ਕੰਮ ਕਰਦਾ, ਕਾਹਦੇ ਵਾਸਤੇ ਕਰਦਾ? ਆਪਣੇ ਪਰਿਵਾਰ ਵਾਸਤੇ ਕਰਦਾ। ਅੰਦਰ ਮੋਹ ਹੈ ਤਾਂ ਹੀ ਤੇ ਕਰਦਾ ਹੈ ਨਾ। ਇਹ ਮੋਹ ਵਿਕਾਰ ਉਦੋਂ ਬਣਦਾ ਜਦੋਂ ਉਹਨੂੰ ਸਿਰਫ ਤੇ ਸਿਰਫ ਆਪਣਾ ਪਰਿਵਾਰ ਦਿਸਦਾ ਤੇ ਦੂਜਿਆਂ ਦੇ ਨਾਲ ਠੱਗੀ ਕਰਨ ਲੱਗ ਜਾਂਦਾ, ਉਦੋਂ ਵਿਕਾਰ ਬਣ ਜਾਂਦਾ ਹੈ। ਹੁਣ ਇੱਥੇ ਜਿਹੜੀ ਗੱਲ ਬਖਸ਼ਿਸ਼ ਕੀਤੀ, ਜਿਹੜੇ ਮੇਰੇ ਜੀਵਨ ਦੇ ਉੱਪਰ ਹਾਵੀ ਸਨ, ਪੰਚਾ ਤੇ ਮੇਰਾ ਸੰਗ ਚੁਕਾਇਆ, ਉਹਨਾਂ ਦੇ ਵਿੱਚੋਂ ਮੇਰਾ ਖਹਿੜਾ ਛਡਾ ਦਿੱਤਾ। ਤੇ ਖਹਿੜਾ ਛਡਾ ਕੇ ਕੀ ਹੋਇਆ? ਪੰਚ ਮਾਰ ਪਾਵਾਂ ਤਲ ਦੀਨੇ, ਜਿਹਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਬੜੀ ਪਿਆਰੀ ਗੱਲ ਇਸੇ ਸੰਦਰਭ ਦੇ ਵਿੱਚ ਬਖਸ਼ਿਸ਼ ਕੀਤੀ। ਗੁਰੂ ਨਾਨਕ ਸਾਹਿਬ ਕਹਿੰਦੇ, ਗੁਰੂ ਨੇ ਮੈਨੂੰ ਥਾਪੜਾ ਦਿੱਤਾ ਤੇ ਨਿਹੱਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਢ ਜੀਉ। ਜਦੋਂ ਮੇਰੇ ਗੁਰੂ ਨੇ ਮੇਰੇ ਥਾਪੀ ਦਿੱਤੀ, ਮੈਨੂੰ ਸਹਾਰਾ ਦਿੱਤਾ, ਤੇ ਜਿਹੜੇ ਪੰਜ ਜਵਾਨ ਸੀ ਮੇਰੇ ਉੱਤੇ ਹਾਵੀ ਸੀ, ਮੈਂ ਉਹਨਾਂ ਨੂੰ ਅਖਾੜੇ ਦੇ ਵਿੱਚ ਦੱਬ ਲਿਆ ਤੇ ਉਹਨਾਂ ਦੇ ਉੱਪਰ ਮੈਂ ਹਾਵੀ ਹੋ ਗਿਆ। ਬਖਸ਼ਿਸ਼ ਕੀਤੀ, ਪੰਚ ਮਾਰ ਪਾਵਾਂ ਤਲ ਦੀਨੇ। ਤੇ ਹੁਣ ਕੀ ਹੋਇਆ? ਹਰ ਸਿਮਰਨ ਮੇਰਾ ਮਨ ਤਨ ਭੀਨੇ। ਹਰੀ ਪਰਮਾਤਮਾ ਦੇ ਸਿਮਰਨ ਦੇ ਵਿੱਚ ਹੁਣ ਮੇਰਾ ਮਨ ਭਿੱਜ ਗਿਆ, ਮੇਰਾ ਮਨ ਰਤਿਆ ਗਿਆ। ਪਹਿਲਾਂ ਮੈਂ ਸਿਮਰਨ ਜ਼ਰੂਰ ਕਰਦਾ ਸੀ, ਪਰ ਉਦੋਂ ਵਿਕਾਰ ਜਿਹੜੇ ਸੀ ਉਹ ਮੇਰੇ ਜੀਵਨ ਦੇ ਵਿੱਚ ਖਲਬਲੀ ਮਚਾ ਕੇ ਰੱਖਦੇ ਸੀ। ਜੋ ਕੁਝ ਮੈਂ ਜਪ ਰਿਹਾ ਸੀ, ਜਿਹਨੂੰ ਸਾਹਿਬ ਨੇ ਕਿਹਾ, ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰਾ। ਜੋ ਕੁਝ ਸੀ ਉਹ ਲੁੱਟਿਆ ਜਾ ਰਿਹਾ ਸੀ ਅੰਦਰੋਂ, ਤੇ ਸਿਮਰਨ ਦੀ ਕੋਈ ਵੀ ਬਰਕਤ ਜੀਵਨ ਦੇ ਵਿੱਚ ਨਹੀਂ ਸੀ। ਉਹਦਾ ਕਾਰਨ ਹੀ ਇਹ ਹੈ, ਜਦੋਂ ਤੱਕ ਅਸੀਂ ਆਪਣੇ ਜੀਵਨ ਦੇ ਵਿੱਚ ਉਸ ਬੁਰਿਆਈ ਨੂੰ ਖਤਮ ਨਹੀਂ ਕਰਦੇ, ਜਿੰਨਾ ਮਰਜ਼ੀ ਪਾਠ ਕਰ ਲਓ, ਜਿੰਨੀ ਮਰਜ਼ੀ ਸੇਵਾ ਕਰ ਲਓ, ਅਹੰਕਾਰ ਜਿਹਨੂੰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਨਾ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਦੇ, ਪੰਚ ਜਨਾ ਸਿਓ ਸੰਗ ਨਾ ਛੁਟਕਿਓ, ਅਧਿਕ ਅਹੰਗ ਬੁੱਧ ਬਾਧੇ। ਅਹੰਕਾਰ ਜ਼ਰੂਰ ਵੱਧ ਗਿਆ ਜਦੋਂ ਤੱਕ ਇਹ ਜੀਵਨ ਦੇ ਵਿੱਚੋਂ। ਤਾਂ ਹੀ ਸਤਿਗੁਰੂ ਦੀ ਬਾਣੀ ਨੇ ਕੀ ਕਿਹਾ, ਆਪੇ ਨੂੰ ਸਵਾਰਨਾ ਪਹਿਲਾਂ। ਆਪੇ ਨੂੰ ਸਵਾਰਨ ਦਾ ਭਾਵ ਕੀ ਹੈ? ਜੋ ਕੁਝ ਸਾਡੇ ਅੰਦਰ ਬੁਰਿਆਈ ਹੈ ਪਹਿਲਾਂ ਉਹਨੂੰ ਕੱਢ ਕੇ ਬਾਹਰ ਕਰੀਏ, ਫਿਰ ਸਾਡਾ ਜੀਵਨ ਸੌਖਾ ਹੋ ਸਕਦਾ ਹੈ। ਖੈਰ, ਅੱਗੇ ਤੀਜਾ ਪਦਾ ਹੈ ਜੀ, ਪਿਤਾ ਹਮਾਰੋ ਵੱਡ ਗੋਸਾਈ। ਸਾਡਾ ਜਿਹੜਾ ਪਿਤਾ ਹੈ ਉਹ ਬਹੁਤ ਵੱਡਾ ਮਾਲਕ ਹੈ, ਬਹੁਤ ਵੱਡੀ ਤਾਕਤ ਦਾ ਮਾਲਕ ਹੈ। ਤਿਸ ਪਿਤਾ ਪੈ ਹਉ ਕਿਉ ਕਰ ਜਾਈ। ਹੁਣ ਭਗਤ ਕਬੀਰ ਸਾਹਿਬ ਕਹਿੰਦੇ ਕੋਈ ਮੈਨੂੰ ਪੁੱਛ ਲਿਆ ਵੀ ਉਹ ਇੰਨੀ ਵੱਡੀ ਤਾਕਤ ਹੈ, ਤੇਰਾ ਸੰਬੰਧ ਉਹਦੇ ਨਾਲ ਕਿੱਦਾਂ ਜੁੜ ਗਿਆ? ਕਈ ਵਾਰ ਹੁੰਦਾ ਨਾ ਵੀ ਜਦੋਂ ਕੋਈ ਵੱਡਾ ਬੰਦਾ ਸਾਡੇ ਨਾਲ ਬਹਿਣ ਖਲੋਣ ਲੱਗ ਪਏ ਤੇ ਅਸੀਂ ਕਹਿੰਦੇ ਵੀ ਤੂੰ ਕਿੱਦਾਂ ਜਾਣਦਾ, ਤੇਰਾ ਸੰਬੰਧ ਕਿੱਦਾਂ ਬਣ ਗਿਆ? ਹੁਣ ਇਹ ਸਵਾਲ ਹੈ, ਤਿਸ ਪਿਤਾ ਪੈ ਹਉ ਕਿਉ ਕਰ ਜਾਈ, ਤੇ ਉਹਦਾ ਜਵਾਬ ਅਗਲੀ ਪੰਕਤੀ ਦੇ ਵਿੱਚ ਦਿੱਤਾ, ਸਤਿਗੁਰ ਮਿਲੈ ਤਾਂ ਮਾਰਗ ਦਿਖਾਇਆ। ਮੈਂ ਗੁਰੂ ਨੂੰ ਮਿਲਿਆ ਤੇ ਗੁਰੂ ਨੇ ਮੈਨੂੰ ਉਹ ਰਸਤਾ ਦਿਖਾ ਦਿੱਤਾ ਜਿਹੜਾ ਰਾਹ ਪ੍ਰਭੂ ਪਰਮਾਤਮਾ ਵੱਲ ਲੈ ਕੇ ਜਾਂਦਾ ਹੈ। ਸਤਿਗੁਰੂ ਦਾ ਬਚਨ ਅਸੀਂ ਪੜ੍ਹਦੇ ਹਾਂ ਨਾ, ਸਤਿਗੁਰ ਵਿਟੋਂ ਵਾਰਿਆ ਜਿਤ ਮਿਲਿਆ ਖਸਮ ਸੰਭਾਲਿਆ। ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਵਾਂ, ਮੈਂ ਆਪਣੇ ਗੁਰੂ ਤੋਂ ਸਦਕੇ ਜਾਵਾਂ, ਜਿਨੇ ਮੈਨੂੰ ਰੱਬ ਵਾਲੇ ਰਸਤੇ ਤੇ ਪਾ ਦਿੱਤਾ, ਜਿਨੇ ਮੈਨੂੰ ਪਰਮਾਤਮਾ ਦੇ ਨਾਲ ਮਿਲਾਣ ਦੇ ਸਾਧਨ ਦੱਸੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਕੀ ਦੱਸਦੀ ਹੈ? ਪਰਮਾਤਮਾ ਦੇ ਨਾਲ ਕਿੱਦਾਂ ਮਿਲਣਾ, ਪਰਮਾਤਮਾ ਦੇ ਨਾਲ ਮਿਲਣ ਦੇ ਵਾਸਤੇ ਤੈਨੂੰ ਕੀ ਕੁਝ ਕਰਨਾ ਪਏਗਾ। ਉਹ ਸਾਰੀਆਂ ਗੱਲਾਂ ਮੈਨੂੰ ਗੁਰੂ ਤੋਂ ਪਤਾ ਲੱਗੀਆਂ। ਤੂੰ ਆਪਣੇ ਜੀਵਨ ਦੇ ਵਿੱਚ ਕੀ ਛੱਡਣਾ ਆ, ਕੀ ਅਪਣਾਉਣਾ ਆ, ਕੀ ਕੁਝ ਆਪਣੇ ਜੀਵਨ ਦੇ ਵਿੱਚ ਕਮਾਈ ਕਰਨੀ ਆ, ਕੀ ਕੁਝ ਤਿਆਗ ਕਰਨਾ ਹੈ। ਜੋ ਜੋ ਗੁਰੂ ਸਾਹਿਬ ਮੈਨੂੰ ਹੁਕਮ ਕਰਦੇ ਰਹੇ, ਉਹ ਮੈਂ ਕਰਦਾ ਰਿਹਾ, ਜਿਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ, ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਉ, ਤਿਆਗੋ ਮਨ ਕੀ ਮਤੜੀ, ਵੇਸਾਰੀ ਦੂਜਾ ਭਾਉ ਜੀਉ, ਇਉ ਪਾਵੀ ਹਰ ਦਰਸਾਵੜਾ, ਨਹਿ ਲੱਗੈ ਤੱਤੀ ਵਾਉ ਜੀਉ। ਜੇ ਗੁਰੂ ਦੇ ਮਗਰ ਮਗਰ ਤੁਰਨਾ ਤੇ ਗੁਰੂ ਪਾਤਸ਼ਾਹ ਜੀ ਸਾਨੂੰ ਰੱਬ ਦੇ ਨਾਲ ਮਿਲਾਉਣਗੇ। ਜੇ ਗੁਰੂ ਪਾਤਸ਼ਾਹ ਜੀ ਦੇ ਬਚਨ ਨੂੰ ਮੰਨਣਾ ਤੇ ਇਹ ਜਿਹੜੀ ਚਾਲ ਹੈ ਜਿਹਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਕਿਉਂ ਭਲਾ ਕਰਕੇ ਮੰਨਣਾ ਹੈ? ਕਿਉਂਕਿ ਗੁਰੂ ਦੇ ਮਗਰ ਤੁਰਨ ਵਾਲੇ ਰੱਬ ਤੱਕ ਪਹੁੰਚਦੇ ਨੇ, ਉਹ ਰੱਬ ਦੇ ਨਾਲ ਜੁੜਦੇ ਨੇ। ਸਾਹਿਬ ਨੇ ਬਖਸ਼ਿਸ਼ ਕੀਤੀ, ਸਤਿਗੁਰ ਮਿਲੈ ਤਾਂ ਮਾਰਗ ਦਿਖਾਇਆ, ਜਗਤ ਪਿਤਾ ਮੇਰੇ ਮਨ ਭਾਇਆ। ਫਿਰ ਉਹ ਇਕੱਲਾ ਮੇਰਾ ਨਹੀਂ, ਉਹ ਸਾਰੇ ਜਗਤ ਦਾ ਪਿਤਾ ਹੈ। ਉਹਦੇ ਨਾਲ ਮੇਰਾ ਮਨ ਜੁੜ ਗਿਆ, ਉਹਦੇ ਨਾਲ ਮੇਰਾ ਸੰਬੰਧ ਜੁੜ ਗਿਆ। ਅੱਗੇ ਆਖਰੀ ਪਦਾ ਹੈ ਜੀ, ਹਉ ਪੂਤ ਤੇਰਾ ਤੂੰ ਬਾਪ ਮੇਰਾ। ਜਦੋਂ ਸੰਬੰਧ ਜੁੜਿਆ ਤੇ ਮੈਂ ਇਹ ਜਿਹੜੀ ਗੱਲ ਹੈ ਉਹ ਡੰਕੇ ਦੀ ਚੋਟ ਦੇ ਨਾਲ ਦੁਨੀਆ ਦੇ ਸਾਹਮਣੇ ਸਾਂਝੀ ਕੀਤੀ ਵੀ ਮੈਂ ਤੇਰਾ ਪੁੱਤਰ ਹਾਂ ਤੇ ਤੂੰ ਮੇਰਾ ਪਿਤਾ ਹੈ। ਪਰ ਏਕੈ ਠਾਹਰ ਦੋਹਾਂ ਵਸੇਰਾ, ਅਸੀਂ ਕੋਈ ਵੱਖਰੇ ਨਹੀਂ ਹੈ। ਸਾਡਾ ਜਿਹੜਾ ਟਿਕਾਣਾ ਹੈ ਉਹ ਇੱਕੋ ਜਗ੍ਹਾ ਤੇ ਹੈ, ਅਸੀਂ ਇੱਕੋ ਜਗ੍ਹਾ ਤੇ ਵਸੇ ਹੋਏ ਨੇ। ਉਸੇ ਹਿਰਦੇ ਦੇ ਵਿੱਚ ਮੇਰਾ ਨਿਵਾਸ ਹੈ, ਉਸੇ ਹਿਰਦੇ ਦੇ ਵਿੱਚ ਤੇਰਾ ਨਿਵਾਸ ਹੈ। ਏਕੈ ਠਾਹਰ ਦੋਹਾਂ ਬਸੇਰਾ, ਕਹੋ ਕਬੀਰ ਜਨ ਏਕੋ ਬੁਝਿਆ। ਬਾਬਾ ਕਬੀਰ ਸਾਹਿਬ ਕਹਿੰਦੇ ਵੀ ਮੈਨੂੰ ਇਹ ਸਮਝ ਆਈ, ਮੈਨੂੰ ਇਹ ਬੁੱਧ ਆਈ ਤੇ ਮੈਂ ਇੱਕੋ ਰੱਬ ਦੇ ਨਾਲ ਜੁੜਿਆ, ਇੱਕੋ ਦਾ ਮੈਨੂੰ ਗਿਆਨ ਪ੍ਰਾਪਤ ਹੋਇਆ, ਦੂਜੇ ਨੂੰ ਮੈਂ ਨਹੀਂ ਜਾਣਦਾ। ਤੇ ਇਹ ਕਦੋਂ ਹੋਇਆ? ਗੁਰ ਪ੍ਰਸਾਦ ਮੈਂ ਸਭ ਕੀ ਸੂਝਿਆ। ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਬਖਸ਼ਿਸ਼ ਦੇ ਨਾਲ ਮੈਨੂੰ ਇਹ ਸਾਰੀ ਸਮਝ ਆਈ, ਮੈਨੂੰ ਇਹ ਸਾਰਾ ਗਿਆਨ ਪ੍ਰਾਪਤ ਹੋਇਆ। ਜਦੋਂ ਅਸੀਂ ਗੁਰੂ ਦੇ ਨਾਲ ਜੁੜਾਂਗੇ ਤੇ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਸਾਡੇ ਜੀਵਨ ਨੂੰ ਸੌਖਾ ਤੇ ਸੁਹੇਲਾ ਕਰਕੇ, ਸਾਡੇ ਜੀਵਨ ਦੇ ਵਿੱਚੋਂ ਬੁਰਿਆਈ ਦਾ ਖਾਤਮਾ ਕਰਕੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਮਝ, ਸੂਝ, ਅਕਲ, ਬੁੱਧ ਬਖਸ਼ਿਸ਼ ਕਰਨਗੇ, ਤਾਂ ਜੋ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦਾ ਰੂਪ ਹੋ ਜਾਈਏ, ਅਸੀਂ ਉਹਦੇ ਵਿੱਚ ਇਕਾਗਰ ਹੋ ਕੇ ਮਿਲ ਜਾਈਏ, ਜੁੜ ਜਾਈਏ। ਸਾਹਿਬ ਪਾਤਸ਼ਾਹ।